ਅੱਜ ਵੀ ਸੋਨੂੰ ਨੇ 5 ਲੱਖ ਦਾ ਹੁਕਮ ਕੀਤਾ, ਮੈਂ ਉਹ ਦੇਤਾ। ਹੋਰ ਵੀ ਕੁਝ ਹੋਊਗਾ ਬਾਈ ਬੂਥਗੜ੍ਹ ਔਰ ਜਿੰਨੀਆਂ ਆਸ-ਪਾਸ ਦੀਆਂ ਸੜਕਾਂ, ਉਹ ਵੀ ਬਣਾਉਣ 'ਚ ਮੈਂ ਆਪਣਾ ਪੂਰਾ ਯੋਗਦਾਨ ਪਾਊਂਗਾ।
ਸੜਕਾਂ ਦਾ ਪਹਿਲਾ ਮੁੱਦਾ ਰੱਖਿਆ ਆ। ਮੇਨ ਸਭ ਤੋਂ ਪਹਿਲਾਂ ਗੁਰਦੁਆਰਾ ਸ਼ਹੀਦਾਂ ਵਾਲੀ ਸੜਕ ਸਾਨੂੰ ਅਸੀਂ ਮਨਜ਼ੂਰ ਕਰ ਲਈ, ਉਹਨੂੰ ਕਿਹਾ ਵਾ, ਉਹ ਬੜਾ ਹੀ ਭਰਵਾਂ ਹੁੰਗਾਰਾ ਦੇ ਗਏ, ਕਹਿੰਦੇ ਜੋ ਬਹੁਤ ਜਲਦ ਉਹ ਵੀ ਅਸੀਂ ਕਰਵਾ ਦੇਵਾਂਗੇ।
ਤੇ ਇੱਥੇ ਅਸੀਂ ਗੱਲਬਾਤ ਵੀ ਕਰਦੇ ਸੀ, ਲੋਕਾਂ ਦੇ ਮੂੰਹੋਂ ਇੱਕ ਗੱਲ ਸੁਣਨ ਨੂੰ ਇੱਕ ਆਮ ਜਿਹੀ ਮਿਲਦੀ ਸੀ, ਕਹਿੰਦੇ ਜਦੋਂ ਵੀ ਕੋਈ ਸਿਆਸੀ ਲੀਡਰ ਆਂਦਾ ਵਾ, ਆ ਕੇ ਐਲਾਨ ਤਾਂ ਜ਼ਰੂਰ ਕਰ ਜਾਂਦਾ, ਪਰ ਆਪਣੇ ਕਹੇ ਬੋਲਾਂ ਤੇ ਕੋਈ ਕੋਈ ਖਰਾ ਉਤਰਦਾ।
ਚਲੋ ਜੀ, ਆਪਣਾ ਕੰਮ ਹੋਕਾ ਦੇਣਾ ਆ ਤੇ ਕਈ ਜਾਗ ਪੈਂਦੇ ਨੇ, ਕਈ ਨਹੀਂ ਜਾਗਦੇ। ਹੌਲੀ ਹੌਲੀ ਉਹ ਵੀ ਸਮੇਂ ਦੇ ਹਿਸਾਬ ਨਾਲ ਸਮਰੱਥ ਆ ਜਾਣਗੇ।
ਇਹ ਕਿ ਜਿਵੇਂ ਕਿ ਸਿਆਸੀ ਲੀਡਰ ਇਸ ਕਬੱਡੀ ਕੱਪ ਤੇ ਆਉਂਦੇ ਆ ਤਾਂ ਐਲਾਨ ਵੀ ਕਿਤੇ ਨਾ ਕਿਤੇ ਕਰਕੇ ਜਾਂਦੇ ਆ। ਹੁਣ ਦੇਖਣਾ ਇਹ ਆ ਕਿਹੜਾ ਸਿਆਸੀ ਲੀਡਰ ਆਪਣੇ ਕਹੇ ਬੋਲਾਂ ਤੇ ਖਰਾ ਉਤਰਦਾ ਵਾ। ਸਤਿ ਸ੍ਰੀ ਅਕਾਲ ਜੀ, punjab singh channel ਨਾਲ ਜੁੜਿਓ, ਮੈਂ ਹਾਂ ਸੋਨੀ ਬੂਥਗੜੀਆ। ਦੋਸਤੋ, ਇਸ ਵਕਤ ਮੌਜੂਦ ਆ ਪਿੰਡ ਬੂਥਗੜ੍ਹ ਦੇ ਵਿੱਚ, ਜਿੱਥੇ ਗੁਰਦੁਆਰਾ ਸ਼ਹੀਦਾਂ ਸਿੰਘ ਸਪੋਰਟਸ ਕਲੱਬ ਵੱਲੋਂ ਨੌਵਾਂ ਸ਼ਾਨਦਾਰ ਕਬੱਡੀ ਕੱਪ ਕਰਵਾਇਆ ਗਿਆ। ਤਾਂ ਤੁਸੀਂ ਕਬੱਡੀ ਕੱਪ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਲੋਕਾਂ ਦੇ ਵਿੱਚ ਭਰਵਾਂ ਹੰਗਾਰਾ ਦੇਖਣ ਨੂੰ ਮਿਲ ਰਿਹਾ, ਹਜ਼ਾਰਾਂ ਦੇ ਹਿਸਾਬ ਨਾਲ ਲੋਕਾਂ ਦਾ ਇਕੱਠ ਆ। ਉੱਥੇ ਹੀ ਕਹਿ ਦਈਏ ਕਬੱਡੀ ਕੱਪ ਕਰਵਾਉਣ ਵਾਲੀ ਟੀਮ ਦੇ ਮੈਂਬਰ ਵੀ ਨੇ ਤੇ ਗੁਰਦੁਆਰਾ ਸਾਹਿਬ ਦੇ ਖਜ਼ਾਨਚੀ ਹਰਪ੍ਰੀਤ ਸਿੰਘ ਜੀ ਮੌਜੂਦ ਆ, ਸੋ ਗੱਲਬਾਤ ਕਰ ਰਹੇ ਨੇ। ਹਰਪ੍ਰੀਤ ਬਾਈ, ਪਹਿਲਾਂ ਤਾਂ punjab singh channel ਤੇ ਬਹੁਤ ਬਹੁਤ ਸਵਾਗਤ ਹੈ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਹਰਪ੍ਰੀਤ ਬਾਈ, ਜਿਸ ਤਰ੍ਹਾਂ ਸੋਚਿਆ ਸੀ ਕਿ ਅੱਜ 23 ਫਰਵਰੀ ਆ ਤਾਂ ਕਬੱਡੀ ਕੱਪ ਵੱਡੇ ਲੈਵਲ ਤੱਕ ਲੈ ਕੇ ਜਾਣਾ, ਕੀ ਲੱਗਦਾ ਕਿ ਲੋਕਾਂ ਦੇ ਵਿੱਚ ਹੰਗਾਰਾ ਵੀ ਕਿਤੇ ਨਾ ਕਿਤੇ ਭਰਵਾਂ ਦੇਖਣ ਨੂੰ ਮਿਲ ਰਿਹਾ ਵਾ ਤੇ NRI ਵੀਰ, ਸਿਆਸੀ ਲੀਡਰ ਵੀ ਪਹੁੰਚ ਰਹੇ ਨੇ ਇਸ ਕਬੱਡੀ ਕੱਪ 'ਚ ਸ਼ਿਰਕਤ ਕਰਨ ਲਈ?
ਜੀ ਬਿਲਕੁਲ ਜੀ, ਪਹਿਲਾਂ ਬਹੁਤ ਛੋਟੇ ਲੈਵਲ ਤੇ ਸਟਾਰਟ ਹੋਇਆ ਕਬੱਡੀ ਕੱਪ, ਹੌਲੀ ਹੌਲੀ ਕਰਦੇ ਕਰਦੇ ਸਾਡਾ ਨੌਵਾਂ ਟੂਰਨਾਮੈਂਟ ਆ ਕਬੱਡੀ ਕੱਪ। ਇਹ ਲੋਕਾਂ ਦਾ ਬਹੁਤ ਹੀ ਭਰਵਾਂ ਹੁੰਗਾਰਾ ਮਿਲਿਆ, ਸਾਰਿਆਂ ਦਾ ਸਹਿਯੋਗ ਆ, ਕਿਸੇ ਦਾ 500 ਰੁਪਈਆ, ਕਿਸੇ ਦਾ 1000, ਕਿਸੇ ਦਾ 1,21,000, 1,52,000, 41,000, ਸਾਰਿਆਂ ਨੇ ਪੂਰਾ ਸਹਿਯੋਗ ਦਾ। ਪੂਰੇ ਮੇਰੇ ਜਿਹੜੇ NRI ਵੀਰ ਨੇ, ਕਿਸੇ ਨੇ ਬੈਸਟ ਰੇਡਰ ਕੁਛ 31-31 ਹਜ਼ਾਰ ਲਾਇਆ, ਜੋ ਵੀ ਰਲ ਮਿਲ ਕੇ ਸਾਰਿਆਂ ਦੇ ਸਹਿਯੋਗ ਨਾਲ ਬਹੁਤ ਹੀ ਵਧੀਆ ਵੱਡਾ ਉਪਰਾਲਾ ਹੋ ਰਿਹਾ। ਇਹ ਸੀ ਉਮੀਦ ਸੀ ਸਾਨੂੰ, ਇਸ ਤੋਂ ਅੱਗੇ ਤੋਂ ਇਸ ਤੋਂ ਵੱਧ ਉਮੀਦਾਂ ਨੇ ਕਿ ਸਾਡਾ ਹੋਰ ਸਾਥ ਦਿੱਤਾ ਜਾਵੇ, ਇਸ ਤੋਂ ਵਧੀਆ ਹੋ ਸਕਦਾ ਹੈ।
ਪਰ ਅੱਜ ਇੱਕ ਮਨ ਦੇ ਵਿੱਚ ਖੁਸ਼ੀ ਹੁੰਦੀ ਹੈ ਕਿ ਜਿਸ ਤਰ੍ਹਾਂ ਦੇਖਿਆ ਕਿ ਪਿੱਛੇ ਕਾਫੀ ਲੰਬੇ ਤੋਂ ਇੱਕੋ ਹੀ ਗੱਲ ਚੱਲਦੀ ਆ ਰਹੀ ਹੈ ਕਿ ਆਪਸੀ ਧੜੇਬਾਜ਼ੀਆਂ ਬੜੀਆਂ ਸੀ, ਅੱਜ ਇੱਕ ਸਟੇਜ ਤੇ ਇਕਾਗਰਤਾ ਨਾਲ ਇਕੱਠੇ ਦੇਖਣ ਨੂੰ ਮਿਲ ਰਹੇ।
ਚਲੋ ਇੱਕ ਪਿੰਡ ਆ, ਇੱਕ ਪਰਿਵਾਰ ਆ ਤੇ ਆਪਸ ਵਿੱਚ ਕੁਝ ਨਾ ਕੁਝ ਹੁੰਦਾ ਵਾ, ਲੇਕਿਨ ਉਹ ਅੰਦਰ ਖਾਤੇ ਬਹਿ ਕੇ ਸਾਰਾ ਸੈਟੀਸਫਾਈਡ ਕਰ ਲਿਆ ਸਾਰਿਆਂ ਨੂੰ, ਉਹ ਸਹੀ ਹੋ ਰਿਹਾ ਜੋ ਵੀ, ਸਾਰੇ ਰਲ ਮਿਲ ਕੇ ਇੱਕ ਵਧੀਆ ਕਰਵਾ ਰਹੇ ਨੇ, ਜਿਹਦੀ ਬਹੁਤ ਖੁਸ਼ੀ ਵਾਲੀ ਗੱਲ ਆ। ਇਸ ਤਰ੍ਹਾਂ ਹੀ ਹੋਣਾ ਚਾਹੀਦਾ। ਚਲੋ ਘਰਾਂ ਵਿੱਚ ਸਾਰਾ ਕੁਝ, ਸਾਰਿਆਂ ਘਰਾਂ ਵਿੱਚ ਮਾੜਾ ਮੋਟਾ ਹੁੰਦਾ ਹੀ ਆ, ਉਹ ਆਪਸ ਵਿੱਚ ਬਹਿ ਕੇ ਸਹੀ ਕਰ ਲੈਣਾ ਚਾਹੀਦਾ ਇਸੇ ਤਰ੍ਹਾਂ।
ਕਿਤੇ ਨਾ ਕਿਤੇ ਸਿਆਸੀ ਲੀਡਰ ਵੀ ਇਸ ਖੇਡ ਕਬੱਡੀ ਦੇ ਵਿੱਚ ਸ਼ਿਰਕਤ ਕਰ ਰਹੇ, NRI ਵੀਰ ਵੀ ਕਰ ਰਹੇ ਆ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਜਿੱਦਾਂ ਅੱਜ ਡਾਕਟਰ ਅਮਰ ਸਿੰਘ ਮੌਜੂਦਾ M.P ਆਏ ਨੇ, ਉਹਨਾਂ ਨੇ 5 ਲੱਖ ਰੁਪਈਆ ਸਟੇਡੀਅਮ ਲਈ ਗ੍ਰਾਂਟ ਵੀ ਐਲਾਨ ਕੀਤੀ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਔਰ ਬਾਕੀ ਹੋਰ ਵੀ ਲੀਡਰ ਬਹੁਤ ਆਏ ਨੇ, ਉਹਨਾਂ ਸਾਰਿਆਂ ਨੇ ਇੱਥੇ ਆਏ ਨੇ, ਨਿੱਘਾ ਜੀ ਆਇਆਂ ਨੂੰ ਔਰ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ। ਪਿੰਡ ਵਾਸੀਆਂ ਦਾ, ਇਲਾਕਾ ਨਿਵਾਸੀ, ਸਮੂਹ ਇਲਾਕਾ ਨਿਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਜੀ ਇਸ ਟੂਰਨਾਮੈਂਟ ਪਹੁੰਚਣ ਤੇ।
ਤੇ ਇੱਥੇ ਅਸੀਂ ਗੱਲਬਾਤ ਵੀ ਕਰਦੇ ਸੀ, ਲੋਕਾਂ ਦੇ ਮੂੰਹੋਂ ਇੱਕ ਗੱਲ ਸੁਣਨ ਨੂੰ ਇੱਕ ਆਮ ਜਿਹੀ ਮਿਲਦੀ ਸੀ, ਕਹਿੰਦੇ ਜਦੋਂ ਵੀ ਕੋਈ ਸਿਆਸੀ ਲੀਡਰ ਆਂਦਾ ਵਾ, ਆ ਕੇ ਐਲਾਨ ਤਾਂ ਜ਼ਰੂਰ ਕਰ ਜਾਂਦਾ, ਪਰ ਆਪਣੇ ਕਹੇ ਬੋਲਾਂ ਤੇ ਕੋਈ ਕੋਈ ਖਰਾ ਉਤਰਦਾ ਵਾ।
ਚਲੋ ਜੀ, ਆਪਣਾ ਕੰਮ ਹੋਕਾ ਦੇਣਾ ਆ ਤੇ ਕਈ ਜਾਗ ਪੈਂਦੇ ਨੇ, ਕਈ ਨਹੀਂ ਜਾਗਦੇ। ਹੌਲੀ ਹੌਲੀ ਉਹ ਵੀ ਸਮੇਂ ਦੇ ਹਿਸਾਬ ਨਾਲ ਸਮਰੱਥ ਆ ਜਾਣਗੇ। ਤੇ ਚਲੋ ਕੁਛ ਨਾ ਕੁਛ ਅੱਜ ਜੇ ਆਪਾਂ ਡਾਕਟਰ ਜਿਵੇਂ ਅਮਰ ਸਿੰਘ ਆਏ ਨੇ, ਉਹਨਾਂ ਨੇ ਕੀਤਾ, ਬਾਕੀ ਵੀ ਚਲੋ ਜਿੱਦਾਂ ਕੋਈ ਆਣਗੇ ਹੋਣਗੇ, ਹੌਲੀ ਹੌਲੀ ਹੋ ਜਾਏਗਾ।
ਜੀ। M.P doctor ਅਮਰ ਸਿੰਘ ਆਏ ਸੀਗੇ, ਵਿਸ਼ੇਸ਼ ਤੌਰ ਤੇ ਪਹੁੰਚੇ ਆ, ਤਾਂ ਤੁਸੀਂ ਉਹਨਾਂ ਮੂਹਰੇ ਕਿਹੜੀਆਂ ਕਿਹੜੀਆਂ ਮੰਗਾਂ ਆਪਣੀਆਂ ਅਹਿਮ ਮੰਗਾਂ ਰੱਖੀਆਂ ਜੀ?
ਦੇਖੋ ਜੀ, ਉਹਨਾਂ ਲਈ ਅਸੀਂ ਸਾਡੇ ਇਲਾਕੇ ਦੀਆਂ ਸੜਕਾਂ ਦਾ ਪਹਿਲਾ ਮੁੱਦਾ ਰੱਖਿਆ ਆ। ਮੇਨ ਸਭ ਤੋਂ ਪਹਿਲਾਂ ਗੁਰਦੁਆਰਾ ਸ਼ਹੀਦਾਂ ਵਾਲੀ ਸੜਕ ਸਾਨੂੰ ਅਸੀਂ ਮਨਜ਼ੂਰ ਕਰ ਲਈ, ਉਹਨਾਂ ਨੂੰ ਕਿਹਾ ਵਾ, ਉਹ ਬੜਾ ਹੀ ਭਰਵਾਂ ਹੁੰਗਾਰਾ ਦੇ ਗਏ, ਉਹ ਕਹਿੰਦੇ ਜੋ ਬਹੁਤ ਜਲਦ ਉਹ ਵੀ ਅਸੀਂ ਕਰਵਾ ਦੇਵਾਂਗੇ। ਸੜਕਾਂ ਦਾ ਤਾਂ ਉਹ ਆਪਣੇ ਆਪ ਹੀ ਕਹਿ ਰਹੇ, ਲੇਕਿਨ ਫਿਰ ਵੀ ਅਸੀਂ ਪੂਰਨ ਜ਼ੋਰ ਉਹਨਾਂ ਨੂੰ ਕਿਹਾ ਵਾ ਵੀ ਸਾਡੇ ਗੁਰਦੁਆਰਾ ਸ਼ਹੀਦਾਂ ਦੀ ਪਹਿਲ ਦੇ ਤੌਰ ਸੜਕ ਬਣਾਈ ਜਾਵੇ। ਉਹ ਭਰੋਸਾ ਦੇ ਕੇ ਕਹਿੰਦੇ ਬਹੁਤ ਜਲਦ ਬਣਾਵਾਂਗੇ। ਉਹਨਾਂ ਦਾ ਵੀ ਧੰਨਵਾਦ ਕਰਦੇ, ਅਸੀਂ ਕਹਿੰਦੇ ਵੀ ਬਹੁਤ ਜਲਦ ਜਲਦ ਸੜਕ ਬਣਾਵੇ, ਕਿਉਂਕਿ ਮੂਹਰੇ ਵਿਸਾਖੀ ਦਾ ਤਿਉਹਾਰ ਆ ਰਿਹਾ, ਜੇ ਵਿਸਾਖੀ ਦਾ ਮੇਲਾ ਗੁਰਦੁਆਰਾ ਸ਼ਹੀਦਾਂ ਵਿਖੇ ਬਹੁਤ ਧੂਮਧਾਮ ਮਨਾਇਆ ਜਾਂਦਾ ਹੈ। ਉਸ ਤੋਂ ਪਹਿਲਾਂ ਸਾਡੀ ਪੂਰਨ ਜ਼ੋਰ ਮੰਗ ਆ ਵੀ ਉਹ ਸੜਕ ਛੇਤੀ ਛੇਤੀ ਬਣਾਈ ਜਾਵੇ। ਡਾਕਟਰ ਅਮਰ ਸਿੰਘ ਜੀ ਨੂੰ ਅਸੀਂ ਬੇਨਤੀ ਕਰਦੇ ਹਾਂ। ਧੰਨਵਾਦ
ਜੀ। ਬਿਲਕੁਲ ਜੀ, ਜੋ ਗੱਲਬਾਤ ਕਰ ਰਹੇ ਹਾਂ ਤਾਂ ਗੱਲਬਾਤ ਦੇ ਵਿੱਚ ਇਹ ਵੀ ਗੱਲ ਸਾਹਮਣੇ ਆਉਂਦੀ ਹੈ ਕਿ ਜਿਵੇਂ ਕਿ ਸਿਆਸੀ ਲੀਡਰ ਇਸ ਕਬੱਡੀ ਕੱਪ ਤੇ ਆਉਂਦੇ ਆ ਤਾਂ ਐਲਾਨ ਵੀ ਕਿਤੇ ਨਾ ਕਿਤੇ ਕਰਕੇ ਜਾਂਦੇ ਆ। ਹੁਣ ਦੇਖਣਾ ਇਹ ਆ ਕਿਹੜਾ ਸਿਆਸੀ ਲੀਡਰ ਆਪਣੇ ਕਹੇ ਬੋਲਾਂ ਤੇ ਖਰਾ ਉਤਰਦਾ ਵਾ। ਸੋ ਇਹ ਸੀ ਅੱਜ ਦੀ ਖਾਸ ਰਿਪੋਰਟ। ਇਸ ਦੇ ਨਾਲ ਹੀ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ। ਸਾਥੀ ਕੈਮਰਾਮੈਨ ਅਰਜਨ ਸਿੰਘ ਦੇ ਨਾਲ ਸੋਨੀ ਬੂਥਗੜੀਆ ਰਿਪੋਰਟ, ਪਿੰਡ ਬੂਥਗੜ੍ਹ।
ਖੇਡ ਮੇਲਾ ਕਰਾਇਆ ਗਿਆ ਜੀ ਬੂਥਗੜ੍ਹ ਪਿੰਡ ਵਾਸੀਆਂ ਵੱਲੋਂ ਜੀ, ਉਹਦੇ ਬਾਰੇ।
ਦੇਖੋ, ਇਹ ਮੇਰਾ ਖਿਆਲ ਮੈਂ ਪਹਿਲਾਂ ਵੀ ਆਇਆ ਸੀ, ਇਹ ਪਿੰਡ ਦਾ ਜਿਹੜੀ ਪੰਚਾਇਤ ਆ ਔਰ ਇੱਥੇ ਜਿਹੜੀ ਸਪੋਰਟਸ ਕਲੱਬ ਬਣੀ ਹੋਈ ਆ, ਇਹ ਬਹੁਤ ਵਧੀਆ ਟੂਰਨਾਮੈਂਟ ਕਰਾਉਂਦੇ ਆ। ਅੱਜ ਤਾਂ ਮੇਰੀ ਮਜਬੂਰੀ ਸੀ, ਮੈਂ ਜਲਦੀ ਜਾਣਾ ਚਾਹੁੰਦਾ, ਨਹੀਂ ਤਾਂ ਇੱਥੇ ਤਿਲ ਸੁੱਟਣ ਦੀ ਜਗ੍ਹਾ ਨਹੀਂ ਹੁੰਦੀ, ਇੰਨੇ ਲੋਕ ਆਉਂਦੇ ਆ ਇੱਥੇ। ਬਹੁਤ ਵਧੀਆ ਟੂਰਨਾਮੈਂਟ ਕਰਾਉਂਦੇ ਆ ਔਰ ਮੈਂ ਸਮਝਦਾ ਇਹ ਸਮਾਜਿਕ ਸੁਧਾਰ ਦਾ ਇੱਕ ਬਹੁਤ ਵੱਡਾ ਕਦਮ ਇਹ ਚੱਕਦੇ ਆ, ਕਿਉਂਕਿ ਪੰਜਾਬ 'ਚ ਨਸ਼ਿਆਂ ਦੀਆਂ ਦਰਿਆ ਵਗ ਰਹੇ ਆ, ਸਰਕਾਰਾਂ ਕੁਛ ਕਰ ਨਹੀਂ ਰਹੀਆਂ, ਤੇ ਇਹ ਜਿਹੜੇ ਲੋਕਾਂ ਨੂੰ, ਨੌਜਵਾਨਾਂ ਨੂੰ ਇੱਥੇ ਗਰਾਊਂਡ 'ਚ ਲਿਆਉਂਦੇ ਆ, ਐਕਸਰਸਾਈਜ਼ ਕਰਾਉਂਦੇ ਆ, ਇਹ ਜਿਹੜਾ ਕੰਮ ਕਰਾਉਂਦੇ ਆ, ਮੇਰਾ ਖਿਆਲ ਇਹ ਬਹੁਤ ਵੱਡਾ ਸਮਾਜਿਕ ਸੁਧਾਰ ਦਾ ਕੰਮ ਹੈ। ਮੈਂ ਇਹਨਾਂ ਨੂੰ ਵਧਾਈ ਦੇਣੀ ਚਾਹੁੰਦਾ। ਮੈਨੂੰ ਦੂਸਰੀ ਵਾਰ ਇਸ ਹਲਕੇ ਨੇ ਬਹੁਤ ਸਾਰੀਆਂ ਵੋਟਾਂ ਨਾਲ ਜਿਤਾਇਆ। ਜਿਹੜੇ ਪਿੰਡ ਵੀ ਆਉਣਾ, ਜੋ ਉਹਨਾਂ ਦਾ ਹੁਕਮ ਹੁੰਦਾ, ਅੱਜ ਵੀ ਸੋਨੂ ਨੇ 5 ਲੱਖ ਦਾ ਹੁਕਮ ਕੀਤਾ, ਮੈਂ ਉਹ ਦੇਤਾ। ਹੋਰ ਵੀ ਕੁਝ ਹੋਊਗਾ ਬਾਈ ਬੂਥਗੜ੍ਹ ਔਰ ਜਿੰਨੀਆਂ ਆਸ-ਪਾਸ ਦੀਆਂ ਸੜਕਾਂ ਉਹ ਵੀ ਬਣਾਉਣ 'ਚ ਮੈਂ ਆਪਣਾ ਪੂਰਾ ਯੋਗਦਾਨ ਪਾਊਂਗਾ। ਮੈਂ ਸਾਰੀ ਪੰਚਾਇਤ ਨੂੰ ਔਰ ਸਪੋਰਟਸ ਕਲੱਬ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਆਓ ਜੀ ਬਾਈ। ਹਾਂਜੀ ਸਰ, ਤੁਹਾਡੇ ਹਲਕੇ ਦੇ ਵਿੱਚ ਜਿਹੜਾ ਨੌਜਵਾਨਾਂ ਨੂੰ ਖੇਡਾਂ ਨਾਲ ਜੋੜਿਆ ਜਾ ਰਿਹਾ, ਟੂਰਨਾਮੈਂਟ ਕਰਾਏ ਗਏ ਅੱਜ।
ਮੈਂ ਸਮਝਦਾ ਬੂਥਗੜ੍ਹ ਦੀ ਸਪੋਰਟਸ ਕਲੱਬ ਤੇ ਪੰਚਾਇਤ ਨੇ, ਸਾਡਾ ਸਰਪੰਚ ਆ ਤੇ ਬਲਾਕ ਦਾ ਪ੍ਰਧਾਨ ਆ ਤਾਜ ਪਰਵਿੰਦਰ ਸੋਨੂ, ਸਾਰਿਆਂ ਨੇ ਰਲ ਕੇ ਇਹ ਟੂਰ।
ਇਸ ਸਰਕਾਰ ਦਾ ਕੋਈ ਵੀ ਨੁਮਾਇੰਦਾ ਨੇ ਨਾ ਕਿਸੇ ਨੇ 3 ਸਾਲ ਕੋਈ ਪੈਸੇ ਦਿੱਤੇ ਨੇ, ਨਾ ਨਗਰ ਨੂੰ ਕੋਈ ਕੀਤਾ ਹੈ। ਜੇ ਸੜਕਾਂ ਵੀ ਸੀ, ਅੱਜ ਡਾਕਟਰ ਅਮਰ ਸਿੰਘ ਜੀ ਆਏ ਨੇ, ਅੱਜ ਤੁਸੀਂ ਸਾਰੇ ਲੰਘ ਕੇ ਆਏ ਹੋ। ਰਾਹੋਂ ਰੋਡ ਦੀ ਸੜਕ ਜਿਹੜੀ ਐਡਾ ਵੱਡਾ ਮਸਲਾ ਸੀ, ਉਹ ਇਹਨਾਂ ਨੇ ਹੱਲ ਕਰਕੇ ਦਿੱਤਾ। ਔਰ ਅੱਜ ਇਸ ਨਗਰ ਤੇ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ ਇਹਨਾਂ ਦਾ ਕਿ ਜਿਹੜੇ ਅੱਜ ਇਹ ਇੱਥੇ ਆ ਕੇ 5 ਲੱਖ ਰੁਪਈਆ ਸਟੇਡੀਅਮ ਵਾਸਤੇ ਦੇ ਕੇ ਚੱਲੇ।